ਕਿਸਾਨ ਵੀਰੋ, ਆਪਾਂ ਤੁਹਾਨੂੰ ਅੱਜ four by four ਮਸ਼ੀਨ ਚੱਲਦੀ ਦਿਖਾਉਣੇ ਆ ਮੂੰਗੀ ਦੇ ਵਿੱਚ। ਮੀਂਹ ਡੇਲੀ ਵਾਂਗੂ ਆ ਜਾਂਦਾ, ਅੱਜ ਵਧੀਆ ਧੁੱਪ ਲੱਗੀ ਹੈ, ਕਿਸਾਨ ਵੱਢੀ ਜਾਂਦਾ ਗਾ। ਤੇ four by four ਮਸ਼ੀਨ ਤੁਹਾਨੂੰ ਚੱਲਦੀ ਦਿਖਾਉਣੇ ਆਪਾਂ, ਹਨਾ, ਵੀ ਕਈਆਂ ਦੇ ਡਾਊਟ ਹੋਣਗੇ, ਜੋ ਵੀ ਲਾ ਲਓ, ਵੀ ਫਸਲ ਆਪਣੀ ਖਰਾਬ ਨਹੀਂ ਹੁੰਦੀ, ਵੱਢੀ ਜਾਂਦੀ ਹੈਗੀ। ਤੇ ਮਸ਼ੀਨ ਦੇ ਮਗਰ ਐਸਐਮਐਸ ਵੀ ਲੱਗਿਆ ਹੋਇਆ ਸਾਰਾ, ਤੁਹਾਨੂੰ ਆਪਾਂ ਸਾਰੀ ਦਿਖਾਉਣੇ ਆ, ਹਨਾ। ਮੀਂਹ ਤਾਂ ਡੇਲੀ ਵਾਂਗੂ ਆ ਜਾਂਦਾਗਾ, ਪਰ ਫੇਰ ਵੀ ਮਸ਼ੀਨ ਚੱਲੀ ਜਾਂਦੀ ਆ ਬਈ। ਆ ਦੇਖੋ, ਉੱਪਰੋਂ ਧੱਕਾ ਮਾਰ, four by four ਆ, ਮਗਰ ਐਸਐਮਐਸ ਲੱਗਿਆ ਹੋਇਆ, ਮਸ਼ੀਨ ਚੱਲੀ ਜਾਂਦੀ ਹੈਗੀ। ਕਰਤਾਰ ਮਸ਼ੀਨ ਹੈ, ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ ਹੋਵੇ, ਵੀਰ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀਗੀ। ਪਿੰਡ ਆ ਹੀਰਕੇ, ਜ਼ਿਲ੍ਹਾ ਮਾਨਸਾ, ਚੁਰਾਨਵੇਂ ਇੱਕ ਸੌ ਬਹੱਤਰ ਤੇਤੀ ਛੇ ਇਕਾਹਠ ਨੰਬਰ ਆ ਵੀਰ ਦਾ, ਗਗਨਦੀਪ ਸਿੰਘ। ਤੇ ਐਸਐਮਐਸ ਬਾਈ ਲੱਗਿਆ, ਵਢਾਈ ਬਾਈ ਬਹੁਤ ਵਧੀਆ ਕਰਦੇ ਨੇ, ਤੁਹਾਡੇ ਸਾਹਮਣੇ ਆ। ਜਮਾ ਗਿੱਲੇ ਵਾਹਣ ਚ ਵੱਢੀ ਜਾਂਦੀ ਆ ਇਹ। ਐਸਐਮਐਸ ਦਾ ਇਹ ਫਰਕ ਹੈ ਬਈ, ਆ ਦੇਖੋ ਕੁਤਰਾ ਕਰਿਆ ਹਨਾ ਮਗਰ, ਜਦੋਂ ਆਪਾਂ ਉਹ ਕਰਨਾ, ਕੱਦੂ ਕੁੱਦੂ ਕਰਨਾ, ਤਵੀਆਂ ਲਾਉਣੀਆਂ ਨੇ ਹਨਾ, ਤਾਂ ਬਹੁਤ ਫਾਇਦਾ ਗਾ, ਤੁਹਾਡੇ ਸਾਹਮਣੇ ਆ। ਥੋੜਾ ਬੜਾ ਤੇ ਲੀਹਾਂ ਪੈਂਦੀਆਂ ਨੇ, ਉਹ ਬਹੁਤ ਘੱਟ ਲੀਹਾਂ ਪੈਂਦੀਆਂ ਨੇ।